ਆਮ ਆਦਮੀ ਪਾਰਟੀ 'ਚ ਵੱਡੀ ਬਗਾਵਤ ਹੋਈ ਹੈ। ਆਮ ਆਦਮੀ ਪਾਰਟੀ 'ਚ ਵੱਡਾ ਖਲਾਰਾ ਪੈ ਗਿਆ, ਹੜਕੰਪ ਜਿਹਾ ਮਚ ਗਿਆ, ਭੜਥੂ ਜਿਹਾ ਪੈ ਗਿਆ, ਕਿਉਂਕਿ ਆਮ ਆਦਮੀ ਪਾਰਟੀ ਦੇ ਸੱਤ ਐਮਐਲਏ ਨੇ, ਸੱਤ ਵਿਧਾਇਕਾਂ ਨੇ ਪਾਰਟੀ ਛੱਡ ਦਿੱਤੀ ਹੈ, ਅਸਤੀਫਾ ਦੇ ਦਿੱਤਾ ਹੈ ਔਰ ਇਸ ਟਾਈਮ ਬਹੁਤ ਵੱਡਾ ਸਿਆਸੀ ਰੌਲਾ ਇਸ ਮੁੱਦੇ ਤੇ ਪੈ ਗਿਆ। ਦਿੱਲੀ ਦੇ ਵਿੱਚ ਚੋਣਾਂ ਹੋਣ ਜਾ ਰਹੀਆਂ ਨੇ, ਪੂਰੀ ਆਮ ਆਦਮੀ ਪਾਰਟੀ ਦਾ ਜ਼ੋਰ ਲੱਗਿਆ ਪਿਆ ਹੈ ਚੋਣਾਂ ਜਿੱਤਣ ਦੇ ਲਈ ਔਰ ਐਨ ਉਸ ਟਾਈਮ ਤੇ, ਐਨ ਉਸੇ ਟਾਈਮ ਆਮ ਆਦਮੀ ਪਾਰਟੀ ਦੇ ਵਿੱਚ ਇਹ ਬਗਾਵਤ ਹੋਈ ਹੈ, ਇਹ ਰੌਲਾ ਪਿਆ ਔਰ ਆਮ ਆਦਮੀ ਪਾਰਟੀ ਦੇ ਸੱਤ ਐਮਐਲਏ ਨੇ ਪਾਰਟੀ ਦੇ ਸਾਰੇ ਅਹੁਦਿਆਂ ਤੋਂ ਅਸਤੀਫਾ ਦੇ ਦਿੱਤਾ ਹੈ। ਜਦੋਂ ਮੁੱਖ ਮੰਤਰੀ ਭਗਵੰਤ ਮਾਨ, ਪੰਜਾਬ ਦਾ ਸਾਰਾ ਮੰਤਰੀ ਮੰਡਲ, ਪੰਜਾਬ ਦੇ ਸਾਰੇ ਆਮ ਆਦਮੀ ਪਾਰਟੀ ਦੇ ਖਾਸ ਵਰਕਰ ਤੇ ਆਗੂ ਦਿੱਲੀ ਦੀਆਂ ਵੋਟਾਂ ਦੇ ਵਿੱਚ ਦਿਨ ਰਾਤ ਇੱਕ ਕਰੀ ਬੈਠੇ ਨੇ, ਉਦੋਂ ਸੱਤ ਐਮਐਲਏ ਨੇ ਪਾਰਟੀ ਛੱਡੀ ਹੈ। ਔਰ ਇਹ ਐਮਐਲਏ ਕੌਣ ਨੇ? ਇਹ ਐਮਐਲਏ ਇੱਕ ਤਾਂ ਮਹਿਰੋਲੀ ਤੋਂ ਨਰੇਸ਼ ਯਾਦਵ, ਦੂਸਰਾ ਪਾਲਮ ਤੋਂ ਭਾਵਨਾ ਗੌੜ, ਆਦਰਸ਼ ਨਗਰ ਤੋਂ ਐਮਐਲਏ ਮਦਨ ਲਾਲ ਔਰ ਕਸਤੂਰਬਾ ਨਗਰ ਤੋਂ ਮਦਨ ਲਾਲ, ਜਨਕਪੁਰੀ ਤੋਂ ਰਤੇਸ਼ ਰਿਸ਼ੀ ਤੇ ਲੋਕਪੁਰੀ ਤੋਂ ਰੋਹਿਤ ਨਰੂਲੀਆ। ਇਹਨਾਂ ਸਾਰਿਆਂ ਨੇ ਪਾਰਟੀ ਛੱਡ ਦਿੱਤੀ ਹੈ, ਆਮ ਆਦਮੀ ਪਾਰਟੀ ਤੋਂ ਅਸਤੀਫਾ ਦੇ ਦਿੱਤਾ ਹੈ। ਔਰ ਦਿੱਤਾ ਕਿਉਂ ਹੈ, ਕਾਰਨ ਕੀ ਨੇ? ਕਾਰਨ ਮਿੱਤਰੋ ਉਹੀ ਹੈ, ਆਮ ਆਦਮੀ ਪਾਰਟੀ ਹੋਵੇ ਜਾਂ ਕੋਈ ਪਾਰਟੀ ਹੋਵੇ, ਕਾਰਨ ਇੱਕ ਹੀ ਹੈ, ਉਹਨਾਂ ਨੂੰ ਇਸ ਵਾਰ ਐਮਐਲਏ ਦੀ ਟਿਕਟ ਨਹੀਂ ਦਿੱਤੀ ਗਈ ਤੇ ਟਿਕਟ ਨਹੀਂ ਮਿਲੀ ਤੇ ਹੁਣ ਉਹਨਾਂ ਨੇ ਪਾਰਟੀ ਛੱਡ ਦਿੱਤੀ ਹੈ। ਤੇ ਹੁਣ ਇੱਕਦਮ ਉਹਨਾਂ ਨੇ ਬਿਆਨ ਜਾਰੀ ਕਰ ਦਿੱਤਾ ਹੈ, ਕਹਿੰਦੇ ਜੀ ਆਮ ਆਦਮੀ ਪਾਰਟੀ ਆਪਣੇ ਅਸੂਲ ਛੱਡ ਗਈ ਹੈ, ਆਪਣੇ ਆਦਰਸ਼ ਛੱਡ ਗਈ ਹੈ, ਆਪਣੀ ਸੋਚ ਛੱਡ ਗਈ ਹੈ, ਇਹ ਭ੍ਰਿਸ਼ਟਾਚਾਰੀ ਹੋ ਗਈ ਹੈ, ਇਸ ਕਰਕੇ ਅਸੀਂ ਪਾਰਟੀ ਛੱਡ ਰਹੇ ਹਾਂ। ਹੁਣ ਤੁਸੀਂ ਐਂ ਦੱਸੋ ਵੀ ਜੇਕਰ ਇਹਨਾਂ ਨੂੰ ਟਿਕਟ ਮਿਲ ਜਾਂਦੀ, ਜੇਕਰ ਆਮ ਆਦਮੀ ਪਾਰਟੀ ਇਹਨਾਂ ਨੂੰ ਦਿੱਲੀ 'ਚ ਐਮਐਲਏ ਖੜੇ ਕਰ ਦਿੰਦੀ, ਕੀ ਫਿਰ ਇਹਨਾਂ ਨੇ ਪਾਰਟੀ ਛੱਡਣੀ ਸੀ? ਕੀ ਫਿਰ ਇਹਨਾਂ ਨੇ ਆਹ ਕੁਝ ਬੋਲਣਾ ਸੀ? ਕੀ ਫਿਰ ਆਮ ਆਦਮੀ ਪਾਰਟੀ ਨੂੰ ਇਹਨਾਂ ਨੇ ਭ੍ਰਿਸ਼ਟਾਚਾਰੀ ਕਹਿਣਾ ਸੀ? ਬਿਲਕੁਲ ਨਹੀਂ। ਦੇਖੋ ਜੀ, ਪੂਰੇ ਭਾਰਤ ਦੇ ਵਿੱਚ ਜਿਹੜੀ ਵੋਟ ਸਿਆਸਤ ਇਸ ਟਾਈਮ ਚੱਲ ਰਹੀ ਹੈ, ਉਹਦੇ ਵਿੱਚ ਚਾਹੇ ਕੁਝ ਕਹਿ ਲੈਣ ਐਮਐਲਏ, ਐਮਪੀ ਜਾਂ ਇਹ ਜਿਹੜੇ ਰਾਜਨੇਤਾ ਨੇ, ਕਹਿੰਦੇ ਨੇ ਅਸੀਂ ਲੋਕ ਸੇਵਾ ਲਈ ਆਏ ਹਾਂ, ਪਰ ਲੋਕ ਸੇਵਾ ਲਈ ਨਹੀਂ, ਮੇਵਾ ਖਾਣ ਲਈ ਆਉਂਦੇ ਨੇ ਜ਼ਿਆਦਾਤਰ ਬਹੁ ਗਿਣਤੀ, ਔਰ ਮੇਵਾ ਖਾਂਦੇ ਨੇ, ਮਲਾਈਦਾਰ ਅਹੁਦੇ ਚਾਹੀਦੇ ਨੇ। ਜਿਹੜੇ ਵੀ ਕਿਸੇ ਇਹ ਰਾਜਨੇਤਾ ਵੱਡੇ ਲੋਕ ਸੇਵਕ ਤੋਂ ਮਲਾਈਦਾਰ ਅਹੁਦਾ ਵਾਪਸ ਹੋ ਜੇ, ਉਦੋਂ ਹੀ ਉਹਦੇ ਵਾਸਤੇ ਉਹ ਪਾਰਟੀ ਜਿਹੜੀ ਆ ਉਹ ਮਾੜੀ ਹੋ ਜਾਂਦੀ ਆ। ਆਮ ਆਦਮੀ ਪਾਰਟੀ ਦੇ ਇਹਨਾਂ ਸੱਤ ਐਮਐਲਏ ਨੇ ਉਸ ਟਾਈਮ ਪਾਰਟੀ ਛੱਡੀ ਜਦੋਂ ਟਿਕਟ ਨਹੀਂ ਮਿਲੀ, ਮਿਲ ਜਾਂਦੀ ਤਾਂ ਸਭ ਕੁਝ ਠੀਕ ਸੀ। ਆ ਤੁਸੀਂ ਦੇਖ ਲਿਓ, ਅਗਲੀ ਵਾਰ ਆ ਪੰਜਾਬ ਦੇ ਵਿੱਚ ਜਦੋਂ ਚੋਣਾਂ ਹੋਣਗੀਆਂ ਤਾਂ ਆਮ ਆਦਮੀ ਪਾਰਟੀ ਨੇ ਜਿਨ੍ਹਾਂ ਨੂੰ ਟਿਕਟ ਨਾ ਦਿੱਤੀ, ਉਹਨਾਂ ਨੇ ਵੀ ਆਹੀ ਕੁਝ ਕਹਿਣਾ। ਹੁਣ ਸੱਚ ਕੀ ਆ? ਸੱਚ ਇਹ ਆ, ਸਾਰੀਆਂ ਪਾਰਟੀਆਂ ਦੇ ਅੰਦਰ ਬਹੁਤ ਕੁਝ ਗਲਤ ਚੱਲ ਰਿਹਾ ਹੈ। ਕੋਈ ਵੀ ਪਾਰਟੀ ਜਿਹੜੇ ਆਪਦੇ ਆਦਰਸ਼, ਅਸੂਲ, ਰੂਲ ਲੋਕਾਂ 'ਚ ਪ੍ਰਚਾਰ ਕਰਦੀ ਹੈ, ਜਿਹੜੀ ਸੋਚ ਤੇ ਵਿਚਾਰਧਾਰਾ ਦਾ ਦਾਅਵਾ ਕਰਦੀ ਹੈ, ਉਹ ਹੈ ਨਹੀਂ। ਇਹ ਪਤਾ ਸਾਰੇ ਆਗੂਆਂ ਨੂੰ, ਸਾਰੇ ਐਮਐਲਏਆਂ ਨੂੰ, ਸਭ ਨੂੰ ਹੈ, ਪਰ ਕਬੂਲਦੇ ਉਸ ਦਿਨ ਨੇ ਜਿਸ ਦਿਨ ਮਲਾਈਦਾਰ ਅਹੁਦਾ ਖੁੱਸ ਜਾਂਦਾ। ਮਲਾਈਦਾਰ ਅਹੁਦਾ ਮਿਲਿਆ ਰਵੇ, ਫਿਰ ਸਭ ਕੁਝ ਅੱਲਾ ਅੱਲਾ ਖੈਰ ਅੱਲਾ, ਫਿਰ ਸਭ ਕੁਝ ਠੀਕ ਹੁੰਦਾ। ਪਰ ਸਵਾਲ ਸਾਰਾ ਮਲਾਈਦਾਰ ਅਹੁਦਿਆਂ ਤੇ ਖੜਾ। ਹੁਣ ਤੁਸੀਂ ਦੇਖੋ, ਆ ਜਿਹੜੇ ਬੀਜੇਪੀ ਦੇ ਪ੍ਰਧਾਨ ਬਣੇ ਹੋਏ ਸੁਨੀਲ ਜਾਖੜ ਸਾਹਿਬ, ਕਾਂਗਰਸ 'ਚ ਰਹੇ ਵੀ ਪੱਚੀ ਸਾਲ, ਬੀਜੇਪੀ ਨੂੰ ਨਿੰਦਦੇ ਰਹੇ, ਕਾਂਗਰਸ ਦੀਆਂ ਤਾਰੀਫਾਂ ਕਰਦੇ ਰਹੇ। ਜਦੋਂ ਹੀ ਕਾਂਗਰਸ ਦੀ ਚੜ੍ਹਾਈ ਥੱਲੇ ਗਈ, ਬੀਜੇਪੀ ਦੀ ਚੜ੍ਹਾਈ ਤਾਂਹ ਨੂੰ ਗਈ, ਜਦੋਂ ਐ ਲੱਗਿਆ ਉਹਨਾਂ ਨੂੰ ਕਿ ਕਾਂਗਰਸ ਦੀ ਸਰਕਾਰ ਹੁਣ ਨਾ ਛੇਤੀ ਸੈਂਟਰ 'ਚ ਬਣ ਰਹੀ ਹੈ ਨਾ ਪੰਜਾਬ 'ਚ, ਭੱਜ ਕੇ ਮਾਰ ਕੇ ਟਪੂਸੀ ਚੱਲ ਬੀਜੇਪੀ 'ਚ। ਇਹੀ ਕੁਛ ਕੈਪਟਨ ਅਮਰਿੰਦਰ ਨੇ ਕੀਤਾ ਯਾਰ, ਇਹੀ ਕੁਛ ਮਨਪ੍ਰੀਤ ਬਾਦਲ ਨੇ ਕੀਤਾ, ਰਵਨੀਤ ਬਿੱਟੂ ਨੇ ਵੀ ਇਹੋ ਕੁਛ ਕੀਤਾ, ਰਾਣੇ ਸੋਢੀ ਨੇ ਵੀ ਇਹੋ ਕੁਛ ਕੀਤਾ। ਮੈਂ ਨਹੀਂ ਕਹਿੰਦਾ, ਇਹ ਦੱਸਣ ਥੁੱਕ ਕੇ ਚੱਟਣਾ ਕਿਹਨੂੰ ਕਹਿੰਦੇ ਨੇ? ਦੱਸੋ, ਥੁੱਕ ਕੇ ਚੱਟਣਾ ਕਿਹਨੂੰ ਕਹਿੰਦੇ ਨੇ? ਤੁਸੀਂ ਲੋਕਾਂ ਨੂੰ ਕਹਿੰਦੇ ਰਹੇ ਹੋ ਵੀ ਕਾਂਗਰਸ ਬਹੁਤ ਵਧੀਆ, ਬੀਜੇਪੀ ਫਿਰਕਾ ਪ੍ਰਸਤ, ਬੀਜੇਪੀ ਆ, ਬੀਜੇਪੀ ਉਹ, ਬੀਜੇਪੀ ਫਲਾਣ ਢਿਮਕ। ਤੇ ਹੁਣ ਤੁਸੀਂ ਮਾਰ ਕੇ ਟਪੂਸੀ ਤੇ ਮਿੰਟ ਲਾਇਆ ਤਾਰੀਫਾਂ ਉਧਰ ਦੀਆਂ ਸ਼ੁਰੂ ਕਰਤੀਆਂ। ਦੇਖੋ, ਅੱਜ ਆਮ ਆਦਮੀ ਪਾਰਟੀ ਨੂੰ ਸੱਤ ਜਣਿਆਂ ਨੇ ਛੱਡਿਆ। ਜੇਕਰ ਆਮ ਆਦਮੀ ਪਾਰਟੀ ਦੀ ਦਿੱਲੀ 'ਚ ਸਰਕਾਰ ਨਾ ਬਣੀ ਤਾਂ ਪਤਾ ਨਹੀਂ ਕਿੰਨਿਆਂ ਜਣਿਆਂ ਨੇ ਅਸਤੀਫੇ ਦੇ ਦੇਣੇ ਨੇ। ਪੰਜਾਬ ਦੇ ਵਿੱਚ ਨਾ ਬਣੀ ਤਾਂ ਵੀ ਪੱਕਾ ਪਤਾ ਮੈਨੂੰ ਕਿ ਟਪੂਸੀਆਂ ਮਾਰਨ ਲਈ ਤਿਆਰ ਬੈਠੇ ਨੇ। ਮੈਂ ਲੋਕਾਂ ਨੂੰ ਕਹਿਣਾ ਚਾਹੂੰਗਾ, ਮਿੱਤਰੋ, ਭੁਲੇਖਿਆਂ ਚੋਂ ਬਾਹਰ ਆਓ, ਭੁਲੇਖਿਆਂ ਚੋਂ ਬਾਹਰ ਆਓ ਤੇ ਪਹਿਚਾਣ ਕਰੋ ਮੌਜੂਦਾ ਜਿਹੜੇ ਇਹ ਵੋਟ ਰਾਜਨੇਤਾ ਨੇ, ਕੋਈ ਸਟੈਂਡ ਨਹੀਂ ਹੈਗਾ, ਕੋਈ ਵਿਚਾਰਧਾਰਾ ਨਹੀਂ ਹੈਗੀ, ਕੋਈ ਸੋਚ ਨਹੀਂ ਹੈਗੀ, ਕੋਈ ਪੱਕਾ ਰੂਲ ਹੈ ਹੀ ਨਹੀਂ। ਮਾਮਲਾ ਸਿਰਫ ਮਲਾਈਦਾਰ ਅਹੁਦੇ ਤੇ ਕੁਰਸੀਆਂ ਤੇ ਖੜਾ। ਐਵੇਂ ਲੋਕ ਸੇਵਾ, ਲੋਕ ਸੇਵਾ, ਲੋਕ ਸੇਵਾ ਦਾ ਰੌਲਾ ਪਾਉਂਦੇ ਨੇ। ਮੰਨ ਲਓ ਜੇ ਕਿਸੇ ਨੇ ਲੋਕ ਸੇਵਾ ਕਰਨੀ ਹੋਵੇ ਤਾਂ ਕੀ ਉਹ ਰਾਜਨੇਤਾ ਬਣ ਕੇ ਹੀ ਹੋ ਸਕਦੀ ਹੈ? ਆਹ ਲੋਕ ਸੇਵਾ ਕੀਤੀ ਭਾਈ ਕਨ੍ਹਈਆ ਜੀ ਨੇ, ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਜਿਹੜੇ ਸਿੰਘ ਸੀ, ਕੀ ਰਾਜਨੇਤਾ ਬਣ ਕੇ ਕੀਤੀ? ਲੋਕ ਸੇਵਾ ਕੀਤੀ ਸਾਡੇ ਗੁਰੂ ਸਾਹਿਬਾਨਾਂ ਨੇ, ਕੀ ਰਾਜ ਸੇਵਾ ਰਾਜਨੇਤਾ ਬਣ ਕੇ ਕੀਤੀ? ਲੋਕ ਸੇਵਾ ਕੀਤੀ ਹੋਰ ਬਹੁਤ ਮਹਾਂਪੁਰਖਾਂ ਨੇ, ਕੀ ਰਾਜਨੇਤਾ, ਐਮਪੀ, ਐਮਐਲਏ, ਮੰਤਰੀ ਬਣ ਕੇ ਕੀਤੀ? ਹਕੂਮਤਾਂ 'ਚ ਰਲ ਕੇ ਕੀਤੀ? ਹਕੂਮਤਾਂ ਤੇ ਸਰਕਾਰਾਂ ਦੇ ਤਾਂ ਖਿਲਾਫ ਬੋਲਦੇ ਰਹੇ ਨੇ ਲੋਕ ਸੇਵਕ।
ਹੁਣ ਤੁਸੀਂ ਪਿੱਛੇ ਜਾ ਦੇਖ ਲਓ, ਉੱਨੀ ਸੌ ਸੰਤਾਲੀ ਤੋਂ ਬਾਅਦ ਜਦੋਂ ਵੋਟਾਂ ਪੈਂਦੀਆਂ ਸੀ, ਭਗਤ ਪੂਰਨ ਸਿੰਘ ਪਿੰਗਲਵਾੜੇ ਵਾਲੇ, ਉਹਨਾਂ ਨੇ ਕੀਤੀ ਲੋਕ ਸੇਵਾ। ਜਿਨ੍ਹਾਂ ਨੇ ਕਰਨੀ ਆ, ਰਾਜਨੇਤਾ ਬਣਨ ਦੀ ਲੋੜ ਨਹੀਂ ਹੈ। ਰਾਜਨੇਤਾ ਬਣ ਕੇ ਲੋਕ ਸੇਵਕ ਦੀਆਂ ਗੱਲਾਂ ਸਿਰਫ ਭਰਮਾਉਣ ਦੇ ਤਰੀਕੇ ਨੇ, ਹੋਰ ਕੱਖ ਨਹੀਂ ਹੈ। ਔਰ ਆ ਜਿਹੜਾ ਨਰੇਸ਼ ਯਾਦਵ ਆਮ ਆਦਮੀ ਪਾਰਟੀ ਦਾ, ਇਹ ਉਹੀ ਜਿਹੜਾ ਪਾਰਟੀ ਛੱਡ ਗਿਆ ਅੱਜ ਉਹਨਾਂ ਸੱਤਾਂ ਦੇ ਵਿੱਚ ਮਹਿਰੋਲੀ ਤੋਂ, ਇਹ ਉਹੀ ਨਰੇਸ਼ ਯਾਦਵ ਹੈ ਜਿਹਨੂੰ ਅਦਾਲਤ ਨੇ ਮਲੇਰਕੋਟਲਾ ਦੇ ਵਿੱਚ ਕੁਰਾਨ ਸ਼ਰੀਫ ਦੀ ਬੇਅਦਬੀ ਹੋਣ ਦੇ ਮਾਮਲੇ 'ਚ ਦੋਸ਼ੀ ਠਹਿਰਾਇਆ ਤੇ ਸਜ਼ਾ ਸੁਣਾਈ ਹੋਈ ਹੈ। ਪਰ ਅਫਸੋਸ ਦਰ ਅਫਸੋਸ ਕਿ ਆਮ ਆਦਮੀ ਪਾਰਟੀ ਜਿਹੜੀ ਬੇਅਦਬੀ ਦੇ ਮੁੱਦਿਆਂ ਨੂੰ ਚੁੱਕ ਕੇ ਸੱਤਾ 'ਚ ਆਈ ਤੇ ਸਰਕਾਰ ਬਣਾਈ ਬੈਠੀ ਆ, ਉਸ ਆਮ ਆਦਮੀ ਪਾਰਟੀ ਨੇ ਉਹਨੂੰ ਪਾਰਟੀ 'ਚੋਂ ਨਹੀਂ ਸੀ ਕੱਢਿਆ, ਉਹਨੂੰ ਪਾਰਟੀ 'ਚ ਹੀ ਰੱਖਿਆ ਹੋਇਆ ਸੀ, ਉਹਨੂੰ ਅਜੇ ਵੀ ਗਲਵੱਕੜੀ ਪਾਈ ਹੋਈ ਸੀ। ਅਦਾਲਤ ਨੇ ਦੋਸ਼ੀ ਠਹਿਰਾਤਾ, ਸਜ਼ਾ ਦੇਤੀ ਤਾਂ ਵੀ, ਪਰ ਹੁਣ ਉਹ ਆਪ ਛੱਡ ਗਿਆ। ਉਹ ਛੱਡਣੀ ਉਹਨੇ ਵੀ ਨਹੀਂ ਸੀ, ਛੱਡਣੀ ਉਹਨੇ ਵੀ ਨਹੀਂ ਸੀ ਪਾਰਟੀ, ਛੱਡੀ ਉਹਨੇ ਇਸ ਲਈ ਟਿਕਟ ਨਹੀਂ ਮਿਲੀ, ਐਮਐਲਏ ਨਹੀਂ ਬਣਾਇਆ ਗਿਆ, ਤੇ ਉਹਨੇ ਫਿਰ ਪਾਰਟੀ 'ਚ ਰਹਿ ਕੇ ਦੂਜੇ ਪਾਸਿਓਂ ਕੁੰਡੀ ਪੈ ਗਈ ਹੋਣੀ ਆ ਵੀ ਇੱਧਰ ਆਓ ਜਨਾਬ, ਆਹ ਦਿਆਂਗੇ, ਉਹ ਦਿਆਂਗੇ। ਕਈ ਵਾਰ ਇੱਥੋਂ ਤੱਕ ਵੀ ਸੈਟਿੰਗਾਂ ਹੋ ਜਾਂਦੀਆਂ ਨੇ ਵੀ ਤੁਹਾਡੀ ਸਜ਼ਾ ਘਟਾਉਣ 'ਚ ਐਦਾਂ ਐਦਾਂ ਕਰਕੇ, ਐਂ ਐਂ ਕਰਕੇ ਔਂ ਔਂ ਕਰ ਦਿਆਂਗੇ। ਆ ਹੁਣ ਡੇਰਾ ਸਰਸਾ ਦਾ ਮੁਖੀ ਹੈ ਰਾਮ ਰਹੀਮ, ਤੇ ਉਹਦੇ ਨਾਲ ਐਦਾਂ ਐਦਾਂ ਕਰਕੇ ਔਂ ਔਂ ਕਰਕੇ ਤੇ ਆਹ ਹੀ ਹੋਇਆ ਪਿਆ ਨਾ। ਕਿਵੇਂ ਹੋਇਆ ਤੁਸੀਂ ਵੇਖੋ, ਦੋਹਰੀ ਉਮਰ ਕੈਦ ਪਹਿਲਾਂ ਹੋਈ, ਉਮਰ ਕੈਦ ਦੂਜੇ ਕੇਸ 'ਚ ਬਾਅਦ 'ਚ ਹੋਈ। ਦੋ ਹਜ਼ਾਰ ਸਤਾਰਾਂ 'ਚ ਪਹਿਲਾਂ ਜਿਹੜੀਆਂ ਉਹਦੀਆਂ ਚੇਲੀਆਂ ਸੀ ਉਹਨਾਂ ਦੇ ਨਾਲ ਜ਼ਬਰਦਸਤੀਆਂ ਕਰਨ ਦੇ ਕੇਸ 'ਚ ਉਹਨੂੰ ਦੋਹਰੀ ਉਮਰ ਕੈਦ, ਦੋ ਹਜ਼ਾਰ ਉੱਨੀ 'ਚ ਫਿਰ ਕਤਲ ਕੇਸ 'ਚ ਉਮਰ ਕੈਦ, ਦੋ ਵਾਰੀ ਸਜ਼ਾ ਹੋ ਚੁੱਕੀ ਆ। ਬਾਰਾਂ ਵਾਰ ਛੁੱਟੀ ਦੇ ਕੇ ਪਰੋਲ ਤੇ ਬਾਹਰ ਆ ਗਿਆ ਉਹ। ਦੋ ਸਾਲਾਂ 'ਚ ਸਾਲ ਉਹਨੇ ਬਾਹਰ ਕੱਟਤਾ, ਕਰੀਬ ਕਰੀਬ ਸਾਲ, ਤੀਹ ਤੀਹ ਦਿਨ ਦੀ ਉਹਨੂੰ ਛੁੱਟੀ ਮਿਲਦੀ ਜੇਲ੍ਹ 'ਚੋਂ। ਹੁਣ ਤੁਸੀਂ ਦੱਸੋ ਹੋਰ ਕਿਸੇ ਨੂੰ ਮਿਲਦੀ ਆ? ਹਾਈ ਕੋਰਟ ਨੇ ਖਿੱਚ ਲਿਆ ਹੋਇਆ, ਹਾਈ ਕੋਰਟ ਨੇ ਵੇਰਵੇ ਮੰਗ ਲਿਆ ਕਿ ਸਾਨੂੰ ਦੱਸੋ ਇਸ ਰਾਮ ਰਹੀਮ ਨੂੰ ਤਾਂ ਤੁਸੀਂ ਦਿੰਦੇ ਹੋ ਪਰੋਲਾਂ ਛੁੱਟੀਆਂ ਜੇਲ੍ਹ 'ਚੋਂ, ਹੋਰ ਕਿੰਨਿਆਂ ਨੂੰ ਦਿੰਦੇ ਹੋ? ਇੰਨੀਆਂ ਹੀ। ਤੇ ਇਸੇ ਤਰ੍ਹਾਂ ਹੁਣ ਵੇਰਵੇ ਜਦੋਂ ਜਾਣਗੇ ਉਦੋਂ ਸੱਚ ਸਾਹਮਣੇ ਆਜੂ। ਪੰਜਾਬ 'ਚ ਤਾਂ ਸੱਚ ਸਾਹਮਣੇ ਹੀ ਆ। ਵੇਖੋ ਤੁਸੀਂ ਕਿੰਨੇ ਸਾਰੇ ਉਸ ਵਿਅਕਤੀ ਨੇ ਜਿਹੜੇ ਤੀਹ ਤੀਹ ਸਾਲ ਤੋਂ ਜੇਲ੍ਹਾਂ 'ਚ ਬੰਦ ਨੇ, ਅਦਾਲਤਾਂ ਦੀਆਂ ਦਿੱਤੀਆਂ ਸਜ਼ਾ ਪੂਰੀਆਂ ਹੋ ਚੁੱਕੀਆਂ ਨੇ, ਫਿਰ ਵੀ ਛੱਡਿਆ ਨਹੀਂ ਜਾ ਰਿਹਾ। ਆ ਜਗਤਾਰ ਸਿੰਘ ਹਵਾਰੇ ਹੋਰੀ, ਬਲਵੰਤ ਸਿੰਘ ਰਾਜੋਆਣਾ ਹੋਰੀ, ਕਿੰਨੇ ਨੇ ਉਹ ਜਿਨ੍ਹਾਂ ਨੂੰ ਪਰੋਲ ਵੀ ਘਰ ਦਾ ਜੀ ਮਰੇ ਤੇ ਵੀ ਨਹੀਂ ਚੱਜ ਨਾਲ ਮਿਲਦੀ, ਘੰਟੇ ਦੋ। ਰਾਜੋਆਣੇ ਨੂੰ ਪਿੱਛੇ ਤਿੰਨ ਘੰਟਿਆਂ ਦੀ ਪਰੋਲ ਦਿੱਤੀ ਹੈ।
ਕਦੇ ਪਰੋਲ ਵੀ ਪੂਰੇ ਦਿਨ ਦੀ ਨਹੀਂ ਮਿਲਦੀ, ਉਧਰ ਉਧਰ ਤੀਹ ਤੀਹ ਦਿਨਾਂ ਦੀ ਪੈਰੋਲ ਮਿਲਦੀ ਹੈ, ਤੇ ਰਾਮ ਰਹੀਮ ਨੂੰ ਪਰੋਲ ਮਿਲਦੀ ਵੀ ਮਿੱਤਰੋ ਜ਼ਿਆਦਾਤਰ ਉਦੋਂ ਹੈ, ਸੱਤ ਵਾਰੀ ਪਰੋਲ, ਪਰੋਲ ਮਤਲਬ ਜੇਲ੍ਹ ਚੋਂ ਛੁੱਟੀ ਉਦੋਂ ਮਿਲਦੀ ਹੈ ਜਦੋਂ ਕਿਤੇ ਨਾ ਕਿਤੇ ਨਾ ਕਿਤੇ ਵੋਟਾਂ ਹੁੰਦੀਆਂ ਨੇ। ਔਰ ਹੁਣ ਵੀ ਦਿੱਲੀ 'ਚ ਵੋਟਾਂ ਨੇ, ਔਰ ਹੁਣ ਅਗਲਾ ਡੇਰਾ ਸਰਸਾ 'ਚ ਆਣ ਬਰਾਜਿਆ, ਉੱਥੇ ਜਿੱਥੇ ਰਹਿ ਕੇ ਉਹਨੇ ਪੂਰਾ ਜ਼ਿੰਦਗੀ ਦਾ ਆਨੰਦ ਲਿਆ, ਉੱਥੇ ਆ ਗਿਆ ਰਾਮ ਰਹੀਮ ਸਾਹਿਬ ਹੁਣ ਫਿਰ। ਸੋ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ, ਇਹ ਉਹ ਜਿਹੜਾ ਨਰੇਸ਼ ਯਾਦਵ ਦੀ ਆਪਾਂ ਗੱਲ ਕਰ ਰਹੇ ਸੀ, ਜਿਹਨੇ ਅੱਜ ਆਮ ਆਦਮੀ ਪਾਰਟੀ ਛੱਡੀ ਹੈ, ਆਮ ਆਦਮੀ ਪਾਰਟੀ ਦਾ ਐਮਐਲਏ ਸੀ ਜਿਹੜਾ, ਉਹਨੂੰ ਵੀ ਕਿਸੇ ਪਾਸਿਓਂ ਕਿਸੇ ਨਾ ਕਿਸੇ ਸੈਟਿੰਗ ਦੀ ਆਫਰ ਆਈ ਹੋ ਸਕਦੀ ਹੈ। ਵੇਖੋ, ਇਹ ਸੈਟਿੰਗਾਂ ਕਿਸੇ ਵੀ ਹੱਦ ਤੱਕ ਹੋ ਸਕਦੀਆਂ। ਜੇ ਕੋਈ ਐਂ ਕਵੇ ਵੀ ਭਾਈ ਸਜ਼ਾ ਤਾਂ ਉਹਨੂੰ ਅਦਾਲਤ ਨੇ ਦਿੱਤੀ ਹੈ, ਤਾਂ ਅਦਾਲਤ ਦੇ ਮਾਮਲਿਆਂ 'ਚ ਕੇਂਦਰ ਸਰਕਾਰ ਕੀ ਕਰ ਸਕਦੀ ਹੈ, ਮੈਨੂੰ ਤਾਂ ਨਹੀਂ ਪਤਾ, ਪਰ ਤੁਸੀਂ ਥੋੜ੍ਹਾ ਸੋਚ ਕੇ ਵੇਖਿਓ, ਬੜਾ ਕੁਛ ਬੜੀ ਤਰ੍ਹਾਂ ਬੜਾ ਕੁਛ ਹੋ ਸਕਦਾ ਹੁੰਦਾ, ਬੜੀਆਂ ਚੀਜ਼ਾਂ ਤੇ ਹੋ ਸਕਦਾ ਹੁੰਦਾ, ਕਿਵੇਂ ਕਿਵੇਂ ਕੀ ਕੀ ਤੇ ਕਿੱਦਾਂ ਕਿੱਦਾਂ ਹੋ ਸਕਦਾ ਹੁੰਦਾ। ਇਹਦੇ ਬਾਰੇ ਥੋੜ੍ਹਾ ਜਿਹਾ ਨਾ ਸਿਰ ਇੱਥੋਂ ਜਿਹਾ ਖੁਰਕ ਕੇ ਐਂ ਜਿਹਾ ਕਰਕੇ ਬਹਿ ਕੇ ਸੋਚਿਆ ਕਰੋ, ਬੜਾ ਕੁਛ ਤੁਹਾਨੂੰ ਦਿਖੇਗਾ। ਅਸਲ 'ਚ ਆਪਣੇ ਕੋਲ ਵਕਤ ਨਹੀਂਗਾ, ਆਪਾਂ ਨੂੰ ਸਿਸਟਮ ਨੇ ਰੋਟੀ ਦੇ ਜੁਗਾੜ 'ਚ ਇੰਨਾ ਔਖਾ ਕਰ ਦਿੱਤਾ, ਇੰਨਾ ਉਲਝਾ ਦਿੱਤਾ, ਆਪਾਂ ਰੋਟੀ ਦੇ ਜੁਗਾੜ 'ਚ ਸੋਚਣਾ ਹੀ ਭੁੱਲ ਗਏ। ਔਰ ਹਕੂਮਤਾਂ ਨੂੰ, ਸਿਸਟਮ ਨੂੰ ਕਿਹੋ ਜਿਹੇ ਬੰਦੇ ਚਾਹੀਦੇ ਨੇ ਜਿਹੜੇ ਸੋਚਣ ਨਾ, ਜਿਹੜੇ ਸਮਝਣ ਨਾ, ਜਿਨ੍ਹਾਂ ਨੂੰ ਕੁਛ ਔੜੇ ਨਾ, ਇਹੋ ਜਿਹੇ ਮਿੱਟੀ ਦੇ ਮਾਧੋ। ਤਾਂ ਇਹੋ ਜਿਹਾ ਸਮਾਂ ਜਿੱਥੇ ਬੰਦਾ ਸਾਰਾ ਦਿਨ ਆਹੀ ਸੋਚਦਾ ਰਹਿੰਦਾ, ਯਾਰ ਮੈਂ ਕਮਾਊਂਗਾ ਕੀ, ਮੈਂ ਖਾਊਂਗਾ ਕੀ, ਮੇਰੇ ਜਵਾਕ ਕਿੱਥੋਂ ਪਲਣਗੇ, ਜੇ ਕੋਈ ਬਿਮਾਰ ਹੋ ਗਿਆ ਇਲਾਜ ਕਿਵੇਂ ਕਰਾਵਾਂਗੇ, ਯਾਰ ਨੌਕਰੀ ਨਹੀਂ ਮਿਲੀ, ਯਾਰ ਆਹ ਕਿਵੇਂ ਕਰਾਂਗੇ, ਉਹ ਕਿਵੇਂ। ਨਾ ਲੋਕਾਂ ਨੂੰ ਰੁਜ਼ਗਾਰ, ਬੇਫਿਕਰੀ ਤਾਂ ਸਿਸਟਮ ਨੇ ਦਿੱਤੀ ਨਹੀਂ। ਬੇਫਿਕਰੀ ਦਊਗਾ ਫਿਰ ਲੋਕ ਸੋਚਣਗੇ, ਫਿਰ ਵਿਚਾਰਨਗੇ, ਫਿਰ ਬੋਲਣਗੇ। ਤੇ ਬੋਲਣ ਵਾਲਾ ਬੰਦਾ ਦੇਸ਼ ਧਰੋਹੀ। ਕੱਲ੍ਹ ਉਹਨੇ ਬਿਆਨ ਦਿੱਤਾ ਜਿਹੜਾ ਨਿੱਕੂ ਵਾਲਾ ਬਾਬਾ ਬਗੇਸ਼ਵਰ ਧਾਮ ਵਾਲਾ, ਉਹ ਕਹਿੰਦਾ ਜਿਹੜਾ ਮਹਾਕੁੰਭ ਨਹੀਂ ਨਾ ਆਇਆ ਉਹ ਦੇਸ਼ ਧਰੋਹੀ ਹੈ। ਵਾਹ ਬਈ ਵਾਹ, ਦੇਸ਼ ਧਰੋਹ ਦੀ ਡੈਫੀਨੇਸ਼ਨ ਦੇਖੋ ਇਹਨਾਂ ਦੀ, ਬੀਜੇਪੀ, ਆਰਐਸਐਸ ਤੇ ਬਗੇਸ਼ਵਰ ਧਾਮ ਵਾਲਿਆਂ ਦੀ ਇਹ ਡੈਫੀਨੇਸ਼ਨ ਹੈ ਕਿ ਜਿਹੜਾ ਸਾਡੀ ਬੋਲੀ ਨਹੀਂ ਬੋਲੂ, ਜਿਹੜਾ ਸਾਡੇ ਵਿਸ਼ਵਾਸ ਨਹੀਂ ਮੰਨੂ, ਜਿਵੇਂ ਅਸੀਂ ਕਰਦੇ ਉਵੇਂ ਨਹੀਂ ਕਰੂ, ਉਹ ਦੇਸ਼ ਧਰੋਹੀ। ਬੱਲੇ ਜੀ ਬੱਲੇ। ਇਹਦਾ ਮਤਲਬ ਜਿਹੜੇ ਸਾਡੇ ਭਾਰਤ ਦੇ ਲੋਕ America, Canada, New Zealand, Australia, Switzerland ਉਹਨਾਂ ਦੇਸ਼ਾਂ 'ਚ ਗਏ ਨੇ, ਉੱਥੋਂ ਦੀਆਂ ਮਾਨਤਾਵਾਂ ਵਿਸ਼ਵਾਸ ਹੋਰ ਨੇ, ਸਾਡੇ ਵਾਲੇ ਉੱਥੇ ਜਾ ਕੇ ਉਹ ਉਵੇਂ ਮੰਨਦੇ ਨਹੀਂ ਉਹਨਾਂ ਨੂੰ। It means ਉਹ ਤਾਂ ਡਿਕਲੇਅਰ ਕਰ ਹੀ ਦੇਣਗੇ ਕਿ they are ਆਲ, ਇਹ ਸਾਰੇ ਦੇਸ਼ ਧਰੋਹੀ ਨੇ। ਹਾਂ, ਇਹ ਡੈਫੀਨੇਸ਼ਨ ਹੈ ਉਹਨਾਂ ਦੀ। ਸੋ ਮਿੱਤਰੋ, ਬੜੇ ਹੁਣ ਤੱਕ ਦੇਸ਼ ਧਰੋਹ ਦੇ ਜੇ ਕੇਸ ਪਾ ਕੇ ਜੇਲ੍ਹਾਂ 'ਚ ਠੋਕੇ ਹੋਏ ਨੇ, ਪਤਾ ਨਹੀਂ ਕਿੰਨਿਆਂ ਦੀ ਵਾਰੀ ਹੈ, ਕੱਲ੍ਹ ਨੂੰ ਸਾਡੀ ਵੀ ਆ ਸਕਦੀ ਹੈ। ਸੋ ਜਿਹੜਾ ਇਹ ਨਰੇਸ਼ ਯਾਦਵ ਤੇ ਛੇਆਂ ਹੋਰਾਂ ਨੇ ਅੱਜ ਆਮ ਆਦਮੀ ਪਾਰਟੀ ਛੱਡੀ ਹੈ, ਤੁਹਾਡਾ ਇਹਦੇ ਬਾਰੇ ਕੀ ਕਹਿਣਾ, ਕੀ ਸੋਚਦੇ ਹੋ? ਆਪਣਾ ਵਿਚਾਰ ਜ਼ਰੂਰ ਲਿਖਿਓ। ਉਧਰ ਭਾਈ ਬਿਕਰਮਜੀਤ ਮਜੀਠੀਆ ਨੇ ਪਟਾਕੇ ਪਾਏ ਨੇ। ਅੱਜ ਉਹਨੇ ਇੱਕ ਵੀਡੀਓ ਸ਼ੇਅਰ ਕਰਤੀ, ਵੀਡੀਓ ਸ਼ੇਅਰ ਕਰਤੀ ਤੇ ਨਾਲ ਲਿਖ ਕੇ ਵੱਡਾ ਸਾਰਾ ਨੋਟ ਪਾਤਾ। ਨੋਟ ਵੀ ਐਸਾ, ਉਹ ਹੋ ਬੰਬ, ਪਟਾਕੇ ਹੀ ਸੀ ਬਸ। ਉਹ ਕਹਿੰਦਾ ਕਿਆ ਦੇਖੋ, ਮੁੱਖ ਮੰਤਰੀ ਦੇ ਹਾਊਸ ਤੇ ਉੱਥੇ ਰੇਡ ਵੱਜੀ ਹੈ ਭਗਵੰਤ ਮਾਨ ਦੇ ਦਿੱਲੀ 'ਚ, ਪਰ ਕਹਿੰਦਾ ਉਸ ਤੋਂ ਬਾਅਦ ਉੱਥੇ ਦੋ ਹਜ਼ਾਰ ਤੇ ਉਣੱਤਰ ਪੇਟੀਆਂ ਸ਼ਰਾਬ ਦੀਆਂ ਫੜੀਆਂ ਗਈਆਂ, ਜਿਹੜੀ ਪੰਜਾਬ ਦੀ ਸ਼ਰਾਬ ਹੈ, ਜਿਹੜੀ ਪੰਜਾਬ ਚੋਂ ਗਈ ਹੈ। ਬਿਕਰਮਜੀਤ ਮਜੀਠੀਆ ਕਹਿ ਰਿਹਾ। ਮਜੀਠੀਆ ਨੇ ਤੇ ਇੱਥੋਂ ਤੱਕ ਕਹਿਤਾ, ਉਹ ਕਹਿੰਦਾ ਪੰਜਾਬ ਦੇ ਮੁੱਖ ਮੰਤਰੀ ਤੇ ਗ੍ਰਹਿ ਮੰਤਰੀ ਤੇ ਐਕਸਾਈਜ਼ ਮੰਤਰੀ ਤੇ ਕਾਰਵਾਈ ਹੋਣੀ ਚਾਹੀਦੀ, ਪਰਚਾ, ਸਿੱਧੀ ਮੰਗ ਬਿਕਰਮਜੀਤ ਮਜੀਠੀਆ ਦੀ। ਹੁਣ ਤੁਸੀਂ ਦੇਖੋ ਮਜੀਠੀਆ ਕੀ ਠੀਕ ਕਹਿ ਰਿਹਾ ਹੈ ਕਿ ਗਲਤ ਕਹਿ ਰਿਹਾ ਹੈ। ਮੈਂ ਕਹੂੰਗਾ ਜੇ ਮਜੀਠੀਆ ਦੀ ਗੱਲ 'ਚ ਦਸ ਪਰਸੈਂਟ ਵੀ ਸੱਚਾਈ ਹੈ ਤੇ ਗੱਲ ਬੜੀ ਸ਼ਰਮਨਾਕ ਹੈ। ਦੇਖੋ, ਜਿਹੜੀ ਵੀਡੀਓ ਮਜੀਠੀਆ ਨੇ ਸ਼ੇਅਰ ਕੀਤੀ ਹੈ ਨਾ, ਉਹਦੇ 'ਚ ਇੱਕ ਬੰਦਾ ਹਜ਼ਾਰ ਪਤਾ ਨਹੀਂ ਸੈਂਕੜੇ ਹਜ਼ਾਰਾਂ ਪੇਟੀਆਂ ਸ਼ਰਾਬ ਦੀਆਂ ਪਈਆਂ ਪਿੱਛੇ, ਔਰ ਉਹ ਇੱਕ ਨਾਲ ਇੱਕ ਬੋਤਲ ਦਿਖਾ ਰਿਹਾ ਜਿਹਦੇ 'ਚੋਂ ਕਹਿ ਰਿਹਾ ਦੇਖੋ ਸੇਲ ਫॉर ਪੰਜਾਬ ਉੱਤੇ ਬੋਤਲਾਂ ਤੇ ਲਿਖਿਆ ਔਰ ਦਿੱਲੀ 'ਚ ਇਹ ਪੁਲਿਸ ਨੇ ਫੜੀ ਹੈ। ਇਹ ਦਾਅਵਾ ਵੀਡੀਓ 'ਚ ਇੱਕ ਵਿਅਕਤੀ ਕਰ ਰਿਹਾ। ਹੁਣ ਇਹਦੀ ਜਾਂਚ ਤਾਂ ਅਜੇ ਹੋਣੀ ਹੈ, ਪਰ ਆਹ ਕੁਛ ਚੱਲੀ ਜਾਂਦਾ ਹੈ ਔਰ ਵਿਰੋਧੀ ਪਾਰਟੀਆਂ ਨੇ ਬੋਲਣਾ ਸ਼ੁਰੂ ਕਰਤਾ ਹੈ। ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਜਿਹਨੇ ਪੰਜਾਬ 'ਚ ਬਹੁਤ ਵੱਡੇ ਵੱਡੇ ਦਾਅਵੇ ਕੀਤੇ ਸੀ, ਵਾਅਦੇ ਕੀਤੇ ਸੀ, ਦਿੱਲੀ ਦੇ ਵਿੱਚ ਹੁਣ ਨਵੇਂ ਕਰ ਰਹੇ ਨੇ। ਪੰਜਾਬ ਦੇ ਲੋਕ ਕਹਿ ਰਹੇ ਨੇ ਜਿਹੜੇ ਸਾਡੇ ਨਾਲ ਕੀਤੇ ਸੀ ਪਹਿਲਾਂ ਉਹ ਤਾਂ ਨਿਭਾ ਲਓ ਯਾਰ, ਸਾਨੂੰ ਬੜਾ ਕੁਝ ਕਿਹਾ ਸੀ, ਉਹ ਕਿੱਧਰ ਗਿਆ? ਹੁਣ ਦਿੱਲੀ ਜਾ ਕੇ ਕਹਿਣ ਲੱਗ ਪਏ ਹੋ, ਤੁਸੀਂ ਕਹਿੰਦੇ ਨਹੀਂ ਥੱਕਦੇ, ਅਸੀਂ ਤਾਂ ਸੁਣ ਸੁਣ ਕੇ ਥੱਕ ਗਏ ਹਾਂ। ਇਹ ਪੰਜਾਬ ਦੇ ਲੋਕ ਕਹਿੰਦੇ ਨੇ। ਵੈਸੇ ਸੋਚਦੇ ਹੋ ਕੁਛ, ਜਾਗਦੇ ਹੋ ਕਿ ਸੁੱਤੇ ਪਏ ਹੋ? ਜੇ ਜਾਗਦੇ ਹੋ ਤਾਂ ਯਾਰ ਸੋਚਿਆ ਕਰੋ, ਸੋਚਣ ਤੋਂ ਬਿਨਾਂ ਕੁਛ ਨਹੀਂ ਬਣਨਾ। ਰਜਾਈਆਂ ਲੈ ਕੇ ਸੁੱਤਿਆਂ ਕੱਖ ਨਹੀਂ ਬਣਨਾ। ਸ਼ਹੀਦ ਭਗਤ ਸਿੰਘ ਨੇ ਕਿਹਾ ਸੀ, ਉੱਠੋ ਨੌਜਵਾਨੋ, ਸੁੱਤਿਆਂ ਯੁੱਗ ਬੀਤ ਗਏ ਹਨ। ਸੱਚਮੁੱਚ ਯਾਰ ਆਪਾਂ ਤਾਂ ਯੁੱਗਾਂ ਤੋਂ ਸੁੱਤੇ ਹਾਂ। ਤੇ ਉਹ ਕਹਿੰਦੇ ਨੇ ਨਾ, ਜਾਗਦੀਆਂ ਜਾਗਦਿਆਂ ਦੀਆਂ ਕੱਟੀਆਂ ਤੇ ਜਾਗਦਿਆਂ ਦੇ ਕੱਟੇ ਆਈਆਂ। ਜਿਹੜੇ ਜਾਗਦੇ ਪਏ ਨੇ ਉਹ ਦੇਸ਼ ਦੀ ਸਾਰੀ ਧਨ ਸੰਪਤੀ ਪੂੰਜੀ ਸਾਂਭ ਗਏ। ਸੰਤ ਰਾਮ ਉਦਾਸੀ ਨੇ ਕਿਹਾ ਸੀ, ਲੋਕੋ ਬਾਜ ਆ ਜਾਓ ਝੂਠੇ ਲੀਡਰਾਂ ਤੋਂ, ਇਹਨਾਂ ਦੇਸ਼ ਨੂੰ ਬਿਲੇ ਲਗਾ ਛੱਡਣਾ, ਇਹਨਾਂ ਦੇਸ਼ ਦਾ ਕੱਖ ਵੀ ਛੱਡਿਆ ਨਹੀਂ, ਇਹਨਾਂ ਤੁਹਾਨੂੰ ਵੀ ਵੇਚ ਕੇ ਖਾ ਛੱਡਣਾ। ਤੇ ਸੰਤ ਰਾਮ ਉਦਾਸੀ ਦੀ ਇਹਨਾਂ ਸਤਰਾਂ ਬਾਰੇ ਵਿਚਾਰ ਕਰਿਓ। ਬਹੁਤ ਮਿਹਰਬਾਨੀ।